ਬੀਤੀ ਰਾਤ ਪਠਾਨਕੋਟ ਦੇ ਸੁਜਾਨਪੁਰ ਵਿਖੇ ਪਿੰਡ ਮੱਟੀ ਨੇੜੇ ਰਾਵੀ ਨਦੀ ਦੇ ਕੋਲ 3 ਸ਼ੱਕੀ ਵਿਅਕਤੀ ਦੇਖੇ ਗਏ। ਉਹ ਜੰਮੂ ਵੱਲੋਂ ਰਾਵੀ ਨਦੀ ਪਾਰ ਕਰਕੇ ਪੰਜਾਬ ਵਿੱਚ ਦਾਖਲ ਹੋ ਰਹੇ ਸਨ। ਪਿੰਡ ਦੇ ਕੁਝ ਲੋਕਾਂ ਨੇ ਉਹਨਾਂ ਸ਼ੱਕੀ ਵਿਅਕਤੀਆਂ ਨੂੰ ਦੇਖਿਆ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਇਸ ਤੋਂ ਬਾਅਦ ਪੁਲਿਸ ਇੱਕਦਮ ਹਰਕਤ ਵਿੱਚ ਆ ਗਈ ਅਤੇ ਬੀਤੀ ਰਾਤ ਤੋਂ ਹੀ ਇਲਾਕੇ ਵਿੱਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਡਰੋਨ ਰਾਹੀਂ ਵੀ ਇਲਾਕੇ ਦੀ ਤਲਾਸ਼ੀ ਲਈ ਜਾ ਰਹੀ ਹੈ ਅਤੇ ਹੋਰ ਜ਼ਿਲ੍ਹਿਆਂ ਤੋਂ ਵੀ ਫੋਰਸ ਮੰਗਵਾਈ ਗਈ ਹੈ।
ਮਿਸ਼ਨ ਪਿੰਡ ਵੱਲੋਂ ਆਈ ਸੀ ਕਿ ਤਿੰਨ ਕੋਈ ਸ਼ੱਕੀ ਆਦਮੀ ਰਾਵੀ ਦਰਿਆ ਪਾਰ ਕਰਕੇ ਡੂੰਘ ਵੱਲ ਆ ਰਹੇ ਨੇ। ਉਹਨਾਂ ਬੱਚਿਆਂ ਨੇ ਦੇਖਿਆ ਸੀ। ਉਸ ਤੋਂ ਬਾਅਦ ਉਹਨਾਂ ਅਫਸਰਾਂ ਨੂੰ ਕਿਹਾ, ਸਾਡੇ ਸਾਰੇ ਅਫਸਰ ਡੀਐਸਪੀ ਸਾਹਿਬ, ਹੋਰ ਐਸਐਚਓ ਸਾਹਿਬ ਮੌਕੇ ਤੇ ਆ ਗਏ ਸੀ 4 ਵਜੇ। ਅਸੀਂ ਸਰਚ ਸਾਰੇ 10 ਵਜੇ ਤੱਕ ਸਰਚ ਕੀਤੀ ਸੀ ਅਸੀਂ। ਉਸ ਤੋਂ ਬਾਅਦ ਰਾਤ 10 ਵਜੇ ਅਸੀਂ ਨਾਕੇ ਲਗਾਤੇ ਸੀ ਤੇ ਉਸ ਤੋਂ ਬਾਅਦ ਹੀ ਫਿਰ ਸਰਚ ਚੱਲ ਰਹੀ ਉਸੇ ਵਕਤ। ਜਿਹੜੇ ਸਰਚ ਪਰਸਨ ਜਿਹੜੇ ਹੈਗੇ ਸੀ, ਦੋ ਡੋਗਰਾ ਟਾਈਪ ਸੀ, ਇੱਕ ਹੈਗਾ ਸੀ ਗੁੱਜਰ ਟਾਈਪ ਸੀ, ਤੇ ਉਹਨਾਂ ਕੋਲ ਇੱਕ ਬੈਗ ਸੀ ਤੇ ਬੈਗ ਜੇ ਉਹਨਾਂ ਨੇ ਬੱਚਿਆਂ ਨੂੰ ਕਿਤੇ ਕਿਹਾ ਕਿ ਸਾਨੂੰ ਰਸਤਾ ਦੱਸੋ, ਬੈਗ ਜੋ ਥੱਲੇ ਰੱਖਿਆ ਉਹ ਖੜਕਦਾ ਸੀ। ਇਹ ਕਠੂਏ ਸਾਹਿਬ ਤੋਂ ਆ ਰਹੇ, ਪਿੱਛੋਂ ਪਹਾੜੀਆਂ ਹੈਗੀਆਂ ਕਠੂਏ ਵਾਲੀਆਂ, ਉਦੋਂ ਰਾਵੀ ਦਰਿਆ ਦੇ ਵਿੱਚੋਂ ਮੁਕਤੇਸ਼ਵਰ ਧਾਮ ਦੇ ਲਾਗੋਂ ਆ ਰਹੇ।